ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਚੱਲੀ ਜਾਂਦਾ, ਮਹਾਰਾਜ ਦੀ ਕਿਰਪਾ ਹੈ, ਵਧੀਆ ਹੈ ਨਾ, ਤੋਰੀ ਫੁਲਕਾ। ਬਾਕੀ ਪੰਜਾਬ ਦੇ ਵਿੱਚ ਹੈ ਨਾ ਬਹੁਤ ਜ਼ਿਆਦਾ ਮੌਸਮ ਖਰਾਬ ਹੋਇਆ। ਕਈ ਥਾਵਾਂ ਤੇ ਤਾਂ ਮੀਂਹ ਬਾਈ, ਕੱਲ੍ਹ ਵੀ ਰਾਤ ਵੀ ਬੜਾ ਮੀਂਹ ਪਿਆ ਹੈ ਨਾ। ਰੱਬ ਪਤਾ ਨਹੀਂ ਕੀ ਚੱਕਰ ਆ ਯਾਰ, ਕਾਹਤੇ ਆਪਣੇ ਪੰਜਾਬ ਦੇ ਕਿਸਾਨਾਂ ਦੇ ਮਗਰ ਪੈਂਦਾ। ਉਰੇ ਦੇਖ ਲਓ, ਬੂੰਦ ਨਹੀਂ ਗਿਰੀ ਰਾਤ। ਪਈ ਜ਼ਰੂਰ ਆ, ਪਰ ਉੱਕਣਾ ਨਹੀਂ ਪਈ ਹੈਗੀ। ਇਹ ਪਤਾ ਨਹੀਂ ਕੀ ਚੱਕਰ ਹੈ, ਪੰਜਾਬ ਦੇ ਕਾਹਤੇ ਰੱਬ ਵੈਰ ਪਿਆ ਹੈ ਨਾ। ਰੇ ਕਣਕਾਂ ਪਿਛਲੇ ਸਾਲ ਤੁਸੀਂ ਦੇਖ ਲਓ ਵੀ ਕਣਕਾਂ ਦੇ ਵਿੱਚ ਜਿਵੇਂ ਕਣਕਾਂ ਵਿਛਾਏ ਦਿੱਤੀਆਂ ਨੇ, ਸੁਹਾਗਾ ਹੀ ਮਾਰਤਾ ਤਾ। ਐਤਕੀਂ ਫੇਰ ਉਹੀ ਹਾਲ ਹੋਇਆ ਪਿਆ ਕਈ ਜ਼ਿਲ੍ਹਿਆਂ 'ਚ ਤਾਂ ਵੀ ਜਮੀ ਵਿਛੀ ਪਈ ਆ, ਜਿਹੜੀ ਮਾੜੀ ਮੋਟੀ ਖੜੀ ਆ ਹੁਣ ਉਹ ਪਾਣੀ ਖਰਾਬ ਕਰੀ ਜਾਂਦਾ ਉਹਨੂੰ। ਬਾਕੀ ਵੱਧ ਤੋਂ ਵੱਧ ਬਾਈ ਆਪਣਾ ਦਿੱਲੀ ਕਿਸਾਨ ਮੋਰਚੇ ਵਾਲੇ ਵੀਰ ਹੈ ਨਾ, ਸਾਥ ਦਓ ਕਿਸਾਨ ਮੋਰਚੇ ਦਾ ਸਾਥ, ਵੱਧ ਤੋਂ ਵੱਧ ਮੇਰਾ ਵੀਰ ਉੱਥੇ ਪਹੁੰਚੋ। ਆਪਾਂ ਵੀ ਜਾ ਕੇ ਪਹਿਲਾਂ ਮੋਰਚੇ ਦਾ ਹੀ ਜਾ ਕੇ ਆਵਾਂਗੇ, ਬਾਅਦ ਚ ਦੇਖਾਂਗੇ ਹੋਰ ਕੰਮ ਕਾਰ। ਪਹਿਲਾਂ ਤਾਂ ਅਸੀਂ ਆ ਗਏ ਤੇ ਨਹੀਂ ਤਾਂ ਅਸੀਂ ਜ਼ਰੂਰ ਜਾਣਾ ਤਾ, ਬਾਕੀ ਹੁਣ ਜਾ ਕੇ ਜਾਵਾਂਗੇ। ਬਾਕੀ ਪਹੁੰਚੋ ਮੇਰਾ ਵੀਰ ਕਿਸਾਨ ਮੋਰਚੇ ਤੇ ਵੀ ਹੈ ਨਾ, ਦਿਓ ਕਿਸਾਨਾਂ ਦਾ ਸਾਥ ਵੀ ਜਥੇਬੰਦੀਆਂ ਦਾ, ਤਾਂ ਹੀ ਵੀਰੇ ਕੋਈ ਬਣੂਗਾ, ਨਹੀਂ ਤੁਸੀਂ ਹਾਲਾਤ ਤਾਂ ਦੇਖਦੇ ਹੀ ਆ ਇੱਧਰ ਕੀ ਆ। ਵੀ ਜੇ ਨਾ ਕੋਈ ਹੱਲ ਹੋਇਆ, ਤੁਹਾਨੂੰ ਵੀਡੀਓ ਪਾਉਂਦੇ ਹੀ ਰਹਿੰਦੇ ਆਪਾਂ ਹੈ ਨਾ, ਵੀ ਜਦੋਂ ਕਣਕ ਵੱਢਣੀ ਆ ਤਾਂ ਰੇਟ ਘੱਟ ਹੋ ਜਾਂਦਾ, ਜਦੋਂ ਫਿਰ ਵਪਾਰੀ ਕੋਲ ਚੱਲ ਜਾਂਦੀ ਆ ਤਾਂ ਰੇਟ ਫਿਰ 500-400 ਰੁਪਏ ਜ਼ਿਆਦਾ ਹੋ ਜਾਂਦਾ। ਬਾਕੀ ਇੱਥੇ ਵੀ ਰਾਤ ਧੁੰਦ ਜੀ ਬਥੇ ਪਈ ਆ ਬਾਈ, ਕਈ ਜਗ੍ਹਾ ਤਾਂ ਮੀਂਹ ਵੀ ਪਿਆ ਉਰੇ। ਬਾਕੀ ਦੱਸਿਓ ਬਾਈ ਕਮੈਂਟ ਕਰਕੇ ਕਿਹੜੇ ਕਿਹੜੇ ਬਾਈ ਆਪਣੇ ਗੁਜਰਾਤ ਚ ਕੰਬਾਈਨਾਂ ਲੈ ਕੇ ਆਏ ਹੋਏ ਨਾ, ਕਿਹਦੇ ਕਿਹਦੇ ਕੋਲੇ ਰਾਤ ਬਾਰਿਸ਼ ਹੋਈ ਆ। ਚਲੋ ਚੱਲਦੇ ਆ ਫਿਰ ਮਸ਼ੀਨ ਕੋਲ ਨੂੰ। ਮਸ਼ੀਨ ਆਪਣੀ ਗਈ ਆ। ਭਜਨ, ਕਿੱਧਰ ਗਈ ਆ ਬਾਈ ਮਸ਼ੀਨ? ਕਿੱਧਰ ਗਈ ਆ ਆਪਣੀ ਮਸ਼ੀਨ ਅੱਜ?
ਮਸ਼ੀਨ ਬਾਈ ਚੱਲ ਕੇ ਦੇਖਦੇ, ਉੱਧਰ ਦੂਰ ਗਈ ਆ ਕਿਤੇ ਰੋਡ ਤੇ।
ਹੈਂ?
ਰੋਡ ਤੇ ਦੂਰ ਗਈ ਆ ਕਿਤੇ, ਚੱਲ ਕੇ ਦੇਖਦੇ ਆ।
ਨਹੀਂ, ਰਾਤ ਤੋਂ ਬਾਹਰ ਪਿਆ, ਤੈਨੂੰ ਪਤਾ ਨਹੀਂ ਲੱਗਿਆ ਮੀਂਹ ਪਿਆ ਕਿ ਨਹੀਂ ਪਿਆ?
ਭੋਰ ਜੀ ਪਈ ਤੀ ਮਾੜੀ ਮਾੜੀ, ਬਸ ਭੋਰ ਜੀ ਪੈ ਕੇ ਹਟ ਗਈ ਤੀ। ਹਵਾ ਜਿਕਣਾ ਛਿੱਟੀਆਂ ਜੀਆਂ ਮਾੜੀਆਂ ਮਾੜੀਆਂ ਪਾਣੀ ਦੇ।
ਧੁੰਦ ਜੀ ਪੈਂਦੀ ਜਿਕਣਾ।
ਬਸ, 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 ਭੋਰ ਜੀ ਪਈ ਆ।
ਤੈਨੂੰ ਪਤਾ ਲੱਗ ਗਿਆ ਤਾਂ?
ਪਤਾ ਤਾਂ ਲੱਗ ਗਿਆ ਤਾਂ ਮੈਂ ਉੱਠਿਆ ਨਹੀਂ, ਇਹ ਤੇ ਹਟ ਗਈ ਤੀ ਇਹ।
ਇਹ ਬਾਹਰ ਪੈਂਦਾ ਬਾਈ, ਚਲੋ ਇਹਦਾ ਪੱਖੇ ਥੱਲੇ ਨਹੀਂ ਬਹਿਣਾ ਹੈਗਾ ਨਾ, ਜਾਲੀ ਲਾਈ ਹੈ ਮੂਹਰੇ ਹਵਾ ਤੇ ਮੱਛਰ ਦੇ ਅੰਦਰ ਪੱਖਾ ਲੱਗਿਆ ਹੋਇਆ, ਪੱਖੇ ਥੱਲੇ ਨਹੀਂ ਬਹਿਣਾ ਯਾਰ ਨੇ, ਉਹ ਤੀਜੀ ਮੰਜ਼ਲ ਤੇ ਚੜ੍ਹ ਕੇ ਬਹਿਣਾ। ਉੱਥੇ ਕਾਹਤੇ ਬਹਿਣਾ?
ਬਾਈ ਨੀਂਦ ਉੱਪਰ ਵਧੀਆ ਆਉਣੀ ਆ, ਠੰਡਾ ਮੌਸਮ ਹੁੰਦਾ। ਹਾਂ। ਥੱਲੇ ਜਿਹੜੀਆਂ ਮੱਛਰ ਦੇ ਕਰਕੇ ਆ ਕੰਬਲ ਜਿਹਾ ਲੈਂਦੇ ਆ, ਪਰ ਗਰਮੀ ਵੀ ਲੱਗਦੀ ਆ। ਉੱਪਰ ਮੂੰਹ ਸਿਰ ਲਪੇਟ ਕੇ ਬਹੁਤ ਵਧੀਆ ਨੀਂਦ ਆ ਜਾਂਦੀ ਹੈ।
ਆਹੋ, ਤੂੰ ਮੂੰਹ ਲੁਕੋ ਲੈਣਾ ਨਾ ਵਿੱਚ, ਤਾਂ ਕਰਕੇ ਨਹੀਂ ਲੱਗਦੀ ਜੀ। ਤੇ ਬਾਕੀ ਆ ਧੁੰਦ ਦੇਖ ਲਓ ਤੁਸੀਂ, ਲਾ ਲਓ ਹਿਸਾਬ ਵੀ ਮੋਟਰਾਂ ਦੀ ਟੈਂਕੀ ਤੇ ਐਂ ਪਈ ਜਿਵੇਂ ਨਾ ਸਿਆਲ 'ਚ ਧੁੰਦ ਪੈਂਦੀ ਹੁੰਦੀ ਹੈ ਨਾ। 8:30, 9 ਦਾ ਟਾਈਮ ਹੋ ਗਿਆ, ਹਜੇ ਵੀ ਮੋਟਰਾਂ ਦੀ ਟੈਂਕੀ ਤੇ ਧੁੰਦ ਪੂਰੀ ਹੈ। ਹੈਂ ਭਜਨ ਬਾਈ?
ਹਾਂ ਜੀ।
ਇਹ ਧੁੰਦ ਕਣਕਾਂ ਤੇ ਵੀ ਤਾਂ ਪਈ ਹੋਣੀ ਯਾਰ। ਹੈਂ?
ਬਾਈ ਉਸ ਹੀ ਗਿਰੀ।
ਤਾਂ ਹੀ ਸਵੇਰੇ ਕਣਕ ਰੌਲਾ ਪਾਉਂਦੇ ਹੋ ਵੀ ਸਵੇਰੇ ਨਹੀਂ ਵਢਾਉਣੀ ਹੈ ਨਾ।
ਮੰਨਦੇ ਨਹੀਂ, 12 ਵਜੇ ਤੋਂ ਬਾਅਦ ਕਹਿੰਦੇ ਆ।
ਹੈਂ?
12, ਜਿਹਨੂੰ ਪੁੱਛ ਲਓ ਮਰਜ਼ੀ, 12 ਵਜੇ ਤੋਂ ਬਾਅਦ ਕਹਿੰਦੇ ਆ। ਹੁਣ ਆਹ ਮਾਲਕ ਆਇਆ, ਕਹਿੰਦਾ ਟੁਕੜੀ ਆ, ਕਹਿੰਦਾ ਮੇਰੀ ਹੁਣ ਵੱਢ ਦਿਓ ਤੁਸੀਂ।
ਗਾ ਝੋਨਾ ਯਾਰ ਕਿਤੇ 12 ਵਜੇ ਤੋਂ ਬਾਅਦ ਵੱਢੀ।
ਕਿਆ ਕਿੰਨਾ ਕੁ ਸਮਝੀਏ, ਸਮਝਦੇ ਨਹੀਂ ਹੈ।
ਹੈਂ? ਬਾਕੀ ਓਏ ਓਸ ਵੀ ਪਈ ਹੋਈ ਯਾਰ, ਉਹ ਵੀ ਸੱਚੇ ਆ ਲੈ। ਕਿੰਨੀ ਤਾਂ ਓਸ ਪਈ ਹੋਈ ਆ ਮੋਟਰਾਂ ਤੇ ਵੀ। ਖੇਤਾਂ ਦੇ ਤਾਂ, ਕਣਕ ਦੇ ਤਾਂ, ਬੱਲੀਆਂ ਤੇ ਤਾਂ ਪੈਣੀ ਓ ਪੈਣੀ ਆ।
ਪੈਣੀ, ਪੈਣੀ ਬਾਈ।
ਹੈਂ?
ਬੱਲੀਆਂ ਦਾ ਤਾਂ ਪੈਣੀ ਓ ਪੈਣੀ ਆ।
ਚੱਲੀਏ ਫੇਰ?
ਹਾਂ ਜੀ, ਹਾਂ, ਚਲੋ।
ਚਲੋ ਚੱਲਦੇ ਆ ਬਾਈ ਮਸ਼ੀਨ ਲਾਗੇ। ਹੁਣ ਤਾਂ ਮੌਸਮ ਵੈਸੇ ਸਾਫ਼ ਆ। ਬਾਕੀ ਦੱਸਿਓ ਮੇਰਾ ਵੀਰ ਕਮੈਂਟ ਵਾਲੇ ਕਮੈਂਟ ਕਰਕੇ ਜ਼ਰੂਰ ਵੀ ਕਿਹੜੇ ਕਿਹੜੇ ਏਰੀਏ 'ਚ ਰਾਤ ਬੂੰਦਾਬਾਂਦੀ ਹੋਈ ਆ।
ਆ ਪੰਗਾ ਪਾਇਆ ਬਾਈ ਅੱਜ ਮੌਸਮ ਠੰਡੇ ਨੇ। ਦੇਖੋ ਲਾਣ ਅੱਜ ਨਾ ਵੀ ਬੱਲ ਦੇ ਵਿੱਚ ਦਾਣਾ ਆਉਣ ਤੇ ਹਟਦਾ ਹੀ ਨਹੀਂ ਹੈਗਾ ਅੱਜ। ਬਾਸਕਟ ਵੀ ਟਾਈਟ ਕਰ ਲਈ ਫੁੱਲ, ਕਹਿਣ ਦਾ ਮੰਨ ਲਓ ਵੀ ਥ੍ਰੈਸ਼ਰ ਦੇ ਚੱਕਰ ਵੀ ਫੁੱਲ ਕਰ ਲਏ ਬਾਈ। ਪਿੱਛੇ ਤਾਂ ਹੀ ਕਣਕ ਛੱਡਣੀ ਪੈ ਗਈ, ਇਹ ਬਗੈਰ ਪਾਣੀ ਤੇ ਕਣਕ ਤੀ, ਇਹ ਫੇਰ ਇਹ 'ਚ ਆ ਕੇ ਲਾਈ, ਇਹ 'ਚ ਮਾੜੀ ਜਿਹੀ ਠੀਕ ਚੱਲੀ ਆ। ਵੀ ਅੱਜ ਮੌਸਮ ਨੇ ਇੰਨਾ ਬਾਈ ਪਾਣੀ ਵਾਂਗੂ ਨਾ, ਮੀਂਹ ਵਾਂਗੂ ਓਸ ਗਿਰੀ ਆ। ਰਾਤ ਕਣੀਆਂ ਵੀ ਵੈਸੇ ਗਿਰੀਆਂ, ਓਸ ਵੀ ਬਹੁਤ ਪਈ ਅੱਜ। ਬਾਕੀ ਕਰਕੇ ਸੈਟਿੰਗ ਫਿਰ ਰਾਣੀ ਦੀ ਚਲਾਤੀ ਤੀ। ਇਹ ਜਿਹੜੀ ਕਣਕ ਆ, ਇਹ ਸੁੱਕੀ ਆ ਥੋੜ੍ਹੀ ਜਿਹੀ, ਚਲੋ ਬਗੈਰ ਪਾਣੀ ਤੇ ਆ ਨਾ, ਕਮਜ਼ੋਰ ਜਿਹੀ, ਇਹ 'ਚ ਸਾਝਰੇ ਸਾਝਰੇ ਦੌ ਲਾ ਲਿਆ। ਹੁਣ ਜਾ ਕੇ ਤੁਹਾਨੂੰ ਉੱਧਰ ਵੀ ਦਿਖਾਊਂਗਾ ਜਿਹੜੀ ਸਵੇਰੇ ਆ ਕੇ ਲਾਈ ਤੀ ਪਹਿਲਾਂ ਹੀ ਨਾ। ਆਪਾਂ ਇੱਧਰ ਆਪਣੇ ਅੱਡੇ ਦੇ ਲਾਗੇ ਹੀ ਆ ਗਏ ਵੀ ਐਤਕੀ ਬਾਈ ਭੱਜ ਦੌੜ ਆ ਨਾ। ਬਾਕੀ ਉਹ ਦੇਖ ਲਓ, ਅਸੀਂ ਰੋਡ ਦੇ ਉੱਪਰ ਹੀ ਚੱਲਦੇ ਆ। ਘੱਟੋ ਘੱਟ ਵੀ ਚਾਰ ਪੰਜ ਮਸ਼ੀਨਾਂ ਜਿਹੜੀਆਂ ਕੋਈ ਇੱਧਰ ਨੂੰ ਜਾਂਦੀ ਆ, ਕੋਈ ਉੱਧਰ ਨੂੰ ਜਾਂਦੀ ਆ। ਭੱਜ ਨੱਠ ਥੋੜ੍ਹੀ ਜ਼ਿਆਦਾ ਐਤਕੀ। ਅੱਜ ਤਾਂ ਮੌਸਮ ਨੇ ਬਾਈ ਹੱਦੇ ਪਾਰ ਕਰਤੀ ਵੀ ਮੈਂ ਕਹਿੰਦਾ ਮਸ਼ੀਨ ਆ, ਜਿਵੇਂ ਆਪਾਂ ਝੋਨੇ ਦੇ ਵਿੱਚ ਆ ਨਾ ਚਲਾਉਂਦੇ ਆ 10 ਵਜੇ ਜਾ ਕੇ 9:30, 9, 9:30 ਵਜੇ ਜਾ ਕੇ ਮਸ਼ੀਨ ਚੱਲੀ ਆ, ਉਹ ਵੀ ਐਨ ਤਰੀਕੇ ਗੈਲ। ਹੁਣ ਮਾੜੀ ਤੂੜੀ ਜਿਹੀ ਬਣਨ ਲੱਗੀ ਆ। ਅੱਜ ਥੋੜ੍ਹਾ ਜਿਹਾ ਮੌਸਮ ਆ ਜਿਹੜਾ ਨਾ ਖਰਾਬ ਹੋ ਗਿਆ ਤਾ। ਬਾਕੀ ਐਤਕੀ ਜਿਨ੍ਹਾਂ ਨੇ ਲਸਣ ਦੀ ਖੇਤੀ ਲਾਈ ਹੋਈ ਆ ਨਾ ਫਸਲ, ਬਾਈ ਨਜ਼ਾਰੇ ਲੈਂਦੇ ਐਤਕੀ। ਮੈਂ ਕਹਿੰਦਾ ਲਸਣ ਨੇ ਵਾਰੇ ਨਿਆਰੇ ਕਰਤੇ। ਬਾਕੀ ਜਿਹੜੇ ਏਰੀਏ 'ਚ ਆਪਾਂ ਅੱਜ ਆਏ ਹੋਏ ਆ, ਸਾਰੀ ਕਣਕ ਇੱਧਰ ਨੂੰ ਲਗਭਗ ਹੁਣ ਤਾਂ ਸਾਫ਼ ਹੋ ਗਿਆ ਏਰੀਆ। ਹੁਣ ਤਾਂ ਕਿਤੇ ਕਿਤੇ ਟਾਵਾਂ ਟਾਵਾਂ ਜਿਹਾ ਹੀ ਖੇਤ ਦਿਖਦਾ, ਬਾਕੀ ਵਿੱਚ ਵਿੱਚ ਹਰਾ ਖੜਾ ਅਜੇ। ਉਹ ਹਰਾ ਊਂ ਨਹੀਂ 15 ਦਿਨ ਆਉਂਦਾ ਬਾਈ, ਇੰਨੇ ਕੁ ਪਿੱਛੇ ਬੈਠੂਗੇ ਨਾ। ਬਾਕੀ ਅੱਜ ਤੁਹਾਨੂੰ ਛੱਤ ਉੱਪਰ ਤੇ ਵਿਊ ਦਿਖਾਉਂਦੇ ਆ ਕੰਬਾਈਨ ਦਾ। ਦੇਖ ਲਓ, ਜਿੰਨੀਆਂ ਵੱਟਾਂ ਆ ਨਾ, ਉਨੀਆਂ ਲਾਈਨ, ਉਹ ਇੱਕ ਵੱਟ ਦੇ ਹਿਸਾਬ ਨਾਲ ਜੇ ਆਪਾਂ ਇਹਨਾਂ ਦਾ 1 ਵਿੱਘੇ ਦਾ ਖੇਤ ਆ, ਤਾਂ ਅੱਧਾ ਵਿੱਘਾ ਤਾਂ ਇਹਨਾਂ ਦਾ ਆਹ ਚੀਜ਼ ਦੇ ਵਿੱਚ ਖਤਮ ਹੋ ਜਾਂਦਾ ਨਾ, ਵੀ ਇੰਨਾ ਗੈਪ ਆਉਂਦੀ ਜਿਵੇਂ ਵੱਟ ਆ। ਦੇਖ ਲਓ ਤੁਹਾਡੇ ਸਾਹਮਣੇ ਕਿੰਨਾ ਫਰਕ ਆ ਇਹਦਾ ਚੀਜ਼ ਦਾ। ਆਪਣੇ ਹੁਣ ਇੱਕ ਵੱਟ ਹੁੰਦੀ ਆ ਨਾ, ਦਾਣੇ ਬੀਜ ਕੇ ਆਪਾਂ ਜਿੰਦੇ ਕਾ ਬਾਅਦ ਚ ਵੱਟ ਪਾਉਂਦੇ ਆ, ਉਹ ਚੋਂ ਨਿਕਲੇ ਆਉਂਦੇ ਆ ਦਾਣੇ ਵੱਟ ਪਰ ਵੀ। ਇੱਥੇ ਵੱਟ ਪਰ ਕਿਤੇ ਖਾਲੀ ਰਹਿੰਦੇ ਆ। ਬਾਕੀ ਮਾਲ ਆਪਣੀ ਮਸ਼ੀਨ ਨੇ ਇੱਥੇ ਵੀ ਐਨ ਟੌਪ ਦਾ, ਸੁੱਕੀ ਕਣਕ ਦਾ ਮਾਲ ਆ ਜਿਹੜਾ ਨਾ ਬਾਈ, ਟੌਪ ਦਾ ਹੀ ਨਿਕਲੂਗਾ। ਦੇਖ ਲਓ ਕਿਹੋ ਜਿਹਾ ਕੱਢਿਆ ਮਾਲ ਐਨ ਸੋਨੇ ਵਰਗਾ। ਭਜਨ ਬਾਈ ਲੱਗਿਆ ਹੋਇਆ ਫੋਨ ਤੇ, ਪਤਾ ਨਹੀਂ ਕਿਹਦਾ ਫੋਨ ਆਇਆ ਹੈ। ਚਲੋ ਮਿਲਦੇ ਆ ਫਿਰ ਥੱਲੇ ਜਾ ਕੇ, ਭਜਨ ਬਾਈ ਨੂੰ ਮਿਲਾਉਣਾ ਤੁਹਾਨੂੰ ਅੱਜ ਫੇਰ। ਭਜਨ ਬਾਈ।
ਹਾਂਜੀ।
ਏਰੀਏ ਦਾ ਮੈਂ ਕੋਈ ਸਮਝ ਹੀ ਨਹੀਂ ਲੱਗਿਆ, ਕਿੱਥੇ ਚੱਲ ਗਿਆ ਏਰੀਆ।
ਏਰੀਆ ਦਾ ਬਾਈ ਫੂਸ ਮੰਗਣਾ ਉੜ ਗਿਆ।
ਹਾਂ।
ਫੂਸ ਮੰਗਣਾ। ਇੱਕ ਐ ਵਿੱਚ ਇੱਧਰ ਨੂੰ ਗਾਹਾਂ ਨੂੰ ਏਰੀਆ ਹੈਗਾ ਹਲੇ ਖੜਾ, ਹਰਾ ਵੀ ਹੈ ਨਹੀਂ।
ਹਾਂ।
ਇੱਧਰ ਨੂੰ ਏਰੀਆ ਹੈ ਹਲੇ।
ਹੈਗਾ, ਵਾਧੂ ਆ।
ਏਰੀਆ ਬਹੁਤ ਆ।
ਮਰਦੇ।
ਆਪਣੇ ਚ ਵੀ ਉੱਧਰ ਵੀ ਆਂਦਾ ਖੇਤ ਵਿੱਚ ਵਿੱਚ ਪਲਾਟ ਖੜੇ ਆ ਬੜੇ। ਇੱਧਰ ਨੂੰ ਵੀ ਏਰੀਆ ਹੈਗਾ ਖਾਸਾ।
ਪਤਾ ਕੀ, ਮੈਂ ਤੈਨੂੰ ਦੱਸਦਾ, ਕੰਮ ਨਹੀਂ, ਐ ਨਹੀਂ ਕੰਮ ਜੇ ਆਪਾਂ ਕਹੀਏ ਹਨਾ, ਚੱਲ ਕਣਕ ਵੀ ਐਤਕੀ ਘੱਟ ਤੀ, ਕਣਕ ਘੱਟ ਨਹੀਂ ਬਾਈ, ਪੈਸੇ ਦਿੰਨੇ ਆ। ਜ਼ਿਮੀਂਦਾਰ ਖੁਸ਼ ਹੋ ਕੇ ਪੈਸੇ ਦਿੰਦਾ, ਕੰਮ ਮਾੜਾ ਨਾ ਕਰੋ, ਕੰਮ ਵਧੀਆ ਕਰੋ। ਪੈਸੇ ਤੇਰੇ ਸਾਹਮਣੇ ਦਿੰਦੇ ਨਹੀਂ?
ਦਿੰਦੇ ਜੀ।
ਖੁਸ਼ ਹੋ ਕੇ ਪੈਸੇ ਦਿੰਨੇ ਆ। ਹੁਣ ਆਪਾਂ ਮੰਨ ਲਾ ਆਪਣੀ ਮਸ਼ੀਨ ਉਰੇ ਚੱਲਦੀ ਆ।
ਹਾਂ ਜੀ।
ਜੇ ਹੁਣ ਮੈਂ ਕਹਾਂ ਵੀ ਅੱਜ ਮੇਰੀ ਆਹ ਏਰੀਏ 'ਚ ਆਹ ਨਵੇਂ ਬੰਦਿਆਂ ਨੇ ਮਸ਼ੀਨ ਆਈ ਆ ਆਪਣੀ।
ਨਵੇਂ ਬੰਦੇ।
ਇਹਨਾਂ ਦੇ ਵੱਢਣ ਕਿੱਡੇ ਕਿੱਡੇ ਲੰਬੇ ਪਲਾਟ ਆ।
ਲੰਬੇ ਹੀ ਪਲਾਟ ਆ ਸਾਰੇ।
ਦੇਖ ਕੇ ਬੌਂਦਲ ਜਾਵਾਂ।
ਪਲਾਟ ਸਾਰੇ ਹੀ ਲੰਬੇ ਆ।
ਮੈਂ ਕਹਾਂ ਵੀ ਮੈਂ ਬਾਈ ਤੁਹਾਡਾ 400 ਨੂੰ ਵੱਢ ਜੂੰਗਾ, ਹਨਾ? ਮੈਂ ਤੁਹਾਡਾ 300 ਨੂੰ ਵੱਢ ਜੂੰਗਾ। ਉਹ ਫਿਰ ਪਤਾ ਕੀ ਚੱਕਰ ਆ, ਇੱਕ ਦਾ ਨਹੀਂ, ਸਾਰਿਆਂ ਦਾ ਰੇਟ ਖਰਾਬ ਹੁੰਦਾ।
ਹਾਂ, ਉਹ ਤਾਂ ਸਾਰਿਆਂ ਦਾ ਹੀ ਹੋਣਾ।
ਹੁਣ ਮੇਰੀ ਗੱਲ ਸੁਣ, ਉਰੇ ਤੇ ਮਸ਼ੀਨ 10 ਕਿਲੋਮੀਟਰ ਵੀ ਦੂਰ ਚੱਲੀ ਆ ਤੇ ਉਹਨੇ ਘੱਟ ਰੇਟ ਨੂੰ ਚਲਾਤੀ, ਤਾਂ ਆਪਣੇ ਉਰੇ ਆ ਕੇ ਵੀ ਘੱਟ ਰੇਟ ਨੂੰ ਰੌਲਾ ਪੈ ਜਾਣਾ।
ਹਾਂ, ਤਾਂ ਹੈ ਉਹ।
ਇੱਥੇ ਵੀ ਪੈਣਾ ਦਾ ਘੱਟ ਰੇਟ ਨੂੰ ਵੀ ਉੱਥੋਂ ਫਲਾਣੀ ਮਸ਼ੀਨ ਇੰਨੇ ਨੂੰ ਵੱਢਦੀ ਆ।
ਹਾਂ, ਵੀ ਇੱਕ ਜਾ ਵੱਢ ਕੇ ਚਲੇ ਜਾਂਦੇ ਆ ਬਾਈ, ਉਹਦਾ ਰੌਲਾ ਪਈ ਜਾਂਦਾ, ਫਿਰ ਚਰਚੇ ਲੱਗ ਜਾਂਦੇ ਆ।
ਇਹ ਚੀਜ਼ ਆ ਵੀ ਜੇ ਆਪਾਂ ਥੋੜ੍ਹੀ ਜਿਹੀ ਏਕਤਾ ਰੱਖਿਆ ਕਰੀਏ ਨਾ। ਹੁਣ ਮੇਰੀ ਗੱਲ ਸੁਣ, ਹੁਣ ਆਪਾਂ ਰੇਟ ਨਹੀਂ ਤੋੜਿਆ ਹੈਗਾ, ਠੀਕ ਆ?
ਹਾਂ ਜੀ।
ਕਿਆ ਜੇ ਇੱਕ ਦੋ ਪਲਾਟ ਆਪਾਂ ਨੇ ਚੱਲ ਬੜੇ ਹੈਗੇ ਤੇ ਉਹ ਚੱਲ 20-20, 25-25 ਵਿੱਘਿਆਂ ਦੇ, ਜੇ ਉਹਨਾਂ ਦੇ ਆਪਣਾ ਮੰਨ ਲਾ 20,000 ਰੁਪਇਆ ਬਣਦਾ ਤਾ, ਤਾਂ ਆਪਾਂ 500 ਘੱਟ ਲੈ ਲੈਂਦੇ ਸੀ।
ਹਾਂ ਜੀ।
ਉਹ ਦੁਖਦਾ ਨਹੀਂ, ਨਾਲੇ ਅਗਲਾ ਖੁਸ਼ ਵੀ ਸਰਦਾਰ ਨੇ 500 ਰੁਪਏ ਛੱਡਤਾ। ਹੁਣ ਜੇ ਮੈਂ ਉਹਨੂੰ ਕਹਾਂ ਵੀ 20 ਨੂੰ ਮੈਂ ਇਹਨੂੰ 15 ਚ ਵੱਢ ਜੂੰ, ਜਾਂ ਇਹਨੂੰ 300 ਚ ਵੱਢ ਜੂੰ ਜਾਂ 200 ਚ ਵੱਢ ਜੂੰ, ਉੱਥੇ ਫਿਰ ਮੈਨੂੰ ਘਾਟਾ ਹੈ।
ਉਹ ਤਾਂ ਗਲਤ ਆ।
ਹੁਣ ਤੇਰੇ ਸਾਹਮਣੇ ਕਿੰਨੀਆਂ ਮਸ਼ੀਨਾਂ ਚੱਲਦੀਆਂ ਸੀ ਪਹਿਲਾਂ ਆਪਣੇ ਲਵੇ ਤਵੇ, ਹੁਣ ਮਸ਼ੀਨਾਂ ਘਟ ਗਈਆਂ। ਹੁਣ ਕਾਹਦੇ ਵੀ ਏਰੀਆ ਉੜ ਗਿਆ।
ਏਰੀਆ ਉੜ ਗਿਆ।
ਉਹ ਇੱਕਦਮ ਰਫੜਾ ਦਫੜੀ ਜੀ ਏਰੀਆ, ਲੋਕਾਂ ਨੇ ਵਢਾ ਲਈਆਂ ਕਣਕਾਂ। ਹੁਣ ਜਿਹੜੇ ਖੜੇ ਆ ਬਾਈ, ਰੇਟ ਖੁਸ਼ ਹੋ ਕੇ ਦਿੰਦੇ ਆ।
ਦਿੰਦੇ ਆ ਜੀ।
ਹੈਂ?
ਦਿੰਦੇ ਆ।
ਹੁਣ 600 ਨੂੰ ਚੱਲਦੀ ਆ।
ਚੱਲਦੀ ਆ ਜੀ।
ਕਿੱਡੇ ਲੰਬੇ ਪਲਾਟ ਆ।
ਫੁੱਲ ਲੰਬੇ ਆ।
ਮੈਂ ਇਹਨਾਂ ਨੂੰ ਕਹਾਂ ਵੀ ਤੁਹਾਡੇ ਲੰਬੇ ਪਲਾਟ ਆ, ਮੇਰੀ ਤਾਂ ਮਸ਼ੀਨ ਨੇ ਨਹੀਂ ਚੱਲਣੀ ਉਹਦੇ ਬਿਨਾਂ, ਮੈਂ 200 ਨੂੰ 300 ਨੂੰ ਵੱਢ ਦਿੰਦਾ, ਮੇਰੀ ਗੱਲ ਗਲਤ ਆ ਇਹ?
ਹਾਂ ਜੀ, ਇਹ ਤਾਂ
ਨਹੀਂ ਕਹਿੰਦਾ ਹੁੰਦਾ ਬਾਈ, ਉਹ ਤਾਂ ਚਲੋ ਅਗਲੇ ਦੀ ਚੀਜ਼ ਆ ਨਾ, ਜਿੱਥੇ ਮਰਜ਼ੀ ਚਲਾਓ। ਕਈ ਬੰਦੇ ਹੁਣ ਮੈਂ ਇੱਕ ਪਰਸੋਂ ਚੌਥੇ ਵੀਡੀਓ ਦਾ ਇੱਕ ਮੈਨੂੰ WhatsApp ਤੇ ਮੈਸੇਜ ਭੇਜਿਆ ਬਾਈ ਨੇ, ਕਹਿੰਦਾ ਯਾਰ ਕਿਉਂ ਤੂੰ 30 ਲੱਖ ਦੀ ਲਾ ਕੇ ਨਾ ਮਾਲਕਾਂ ਨਾ ਘਰੇ ਲੈ ਖੜਾ ਦੇ ਬਾਈ ਮਾਲਕਾਂ ਦੇ, ਊਈਂ ਤੂੰ ਕਹਿੰਦਾ ਵੀਡੀਓ ਪਾਈ ਜਾਣਾ। ਵੀਰੇ ਤੇਰੇ ਘਰ ਤੇ ਖਰਚਾ ਲੈ ਕੇ ਨਹੀਂ ਆਇਆ ਮੈਂ, ਜਿਨ੍ਹਾਂ ਨੇ ਦਿੱਤਾ ਹੈ ਉਹਨਾਂ ਨੇ ਤਾਂ ਹਜੇ ਤੱਕ ਐਵੇਂ ਨਹੀਂ ਪੁੱਛਿਆ ਵੀ ਕਿੰਨਾ ਏਰੀਆ ਹੋ ਗਿਆ, ਕੀ ਬਚਿਆ ਨਾ। ਲੋਕਾਂ ਦਾ ਪਤਾ ਨਹੀਂ ਕਾਹਤੇ ਢਿੱਡ ਦੁਖੀ ਜਾਂਦਾ ਹੈ। ਹੈਂ ਭਾਜਨ?
ਹਾਂ ਜੀ, ਇਹ ਤਾਂ ਹੈ।
ਬਾਈ ਸਾਈਕਲ ਨਹੀਂ ਕੋਈ ਦਿੰਦਾ ਕਿਸੇ ਨੂੰ ਮੰਗਵਾਂ। ਜੇ ਆਪਾਂ ਕਹੀਏ ਨਾ ਵੀ ਸਾਈਕਲ ਦੇ ਦੇਵੇ ਬੰਦਾ, ਸਾਈਕਲ ਨਹੀਂ ਦਿੰਦਾ ਕੋਈ।
ਹਾਂ ਜੀ।
ਅਸੀਂ ਫੇਰ ਅਗਲੇ ਦਾ 30 ਲੱਖ ਦਾ ਸੰਦਾ ਲਈ ਫਿਰਦੇ ਆ, ਚਾਰ ਸਟੇਟਾਂ ਪਾਰ ਕਰਾ ਕੇ।
ਫਿਰਦੇ ਆ ਜੀ।
ਹਾਂ, ਦਿੰਦਾ ਕੋਈ ਸਾਈਕਲ?
ਕੋਈ ਨਹੀਂ ਦਿੰਦਾ।
ਹੈਂ?
ਕੋਈ ਨਹੀਂ ਦਿੰਦਾ ਹੈ।
ਫੇਰ?
ਐਡੀ ਗੱਡੀ ਖਿੱਚੀ ਫਿਰਦੇ ਆਪਾਂ।
ਆਹੋ, ਊਈਂ ਯਾਰ ਥੋੜੀ ਆ ਜੇ ਭਾਜਨ ਠੀਕ ਆ। ਮਸ਼ੀਨ ਆ ਸਾਡੇ ਕੋਲ ਮਹੀਨਾ 15-20 ਦਿਨ, ਮਹੀਨਾ ਹੀ ਲਾ ਲਾ ਹੋ ਗਏ ਚੱਲਦੀ, ਜਿੱਦਣ ਦੇ ਘਰ ਤੇ ਚੱਕੀ ਆ, ਇਹਦਾ ਮਾਲਕ ਮੈਂ ਆ।
ਹਾਂ ਜੀ, ਉਹ ਤਾਂ ਹੈ, ਆਪਣੇ ਆਪ ਆਪਾਂ ਮਾਲਕ ਆ।
ਹੈਂ? ਹੈ ਕਿ ਨਹੀਂ?
ਸਹੀ ਗੱਲ ਹੈ ਜੀ।
ਜੇ ਹੁਣ ਮੈਂ ਕਹੀ ਜਾਵਾਂ ਵੀ ਆ ਛੱਡ ਪਰੇ, ਉੱਥੇ ਕਣਕ ਤਾਂ ਉੱਥੇ ਆ, ਚੱਲ ਚੱਕੀ ਚਲੋ ਕੰਮ ਨੂੰ, ਮੇਰੀ ਗੱਲ ਗਲਤ ਆ ਇਹ।
ਹੁਣ ਇੱਕ ਦਿਨ ਮੈਂ, ਕਈ ਦਿਨ ਦੀ ਗੱਲ ਆ, ਮੈਨੂੰ ਕਿਸੇ ਬੰਦੇ ਦਾ ਫੋਨ ਆਇਆ, ਕਹਿੰਦਾ ਯਾਰ ਫੋਰਮੈਨ ਨਾ ਮਾਲਕ ਨੂੰ ਪੁਰਾਣੀ ਮਸ਼ੀਨ ਤੀ, ਕਹਿੰਦਾ 8-9 ਮਾਡਲ ਮਸ਼ੀਨ ਤੀ ਉਹਦੇ ਕੋਲ, ਵੀ 8-9 ਮਾਡਲ ਮਸ਼ੀਨ ਫੋਰਮੈਨ ਨੇ ਇਹਦੀ ਵਿਕਾ ਤੀ, ਉਹਨੂੰ ਨਵੀਂ ਮਸ਼ੀਨ ਦਵਾ ਤੀ। ਵੀ ਐਮਪੀ 'ਚ ਤਾਂ ਮਸ਼ੀਨ ਕੰਮ ਹੀ ਬਹੁਤ ਕਰਦੀ ਆ। ਨਵੀਂ ਮਸ਼ੀਨ ਲੈ ਕੇ ਬਾਈ ਉਹ ਐਮਪੀ 'ਚ ਖੜਾ ਬੰਦਾ, ਹਜੇ ਤੱਕ ਉਹਨੇ 40-50 ਵਿੱਘੇ ਵੱਢੇ ਆ, ਕਹਿੰਦੇ ਬੰਦਾ ਰੋਂਦਾ ਉਹ।
ਕੰਮ ਨਹੀਂ ਹੈ।
ਕੰਮ ਤਾਂ ਹੈਗਾ ਵੀ ਕੰਮ ਚੱਲਿਆ ਨਹੀਂ ਨਵੀਂ।
ਚੱਲਿਆ ਨਹੀਂ ਹੈ।
ਹੁਣ ਯਾਰ ਮੇਰੀ ਗੱਲ ਸੁਣ ਭਾਈ, ਹੁਣ ਕੋਈ ਵੀ ਚੀਜ਼ ਆਪਾਂ ਹੀ ਆ, ਹੁਣ ਸਾਨੂੰ ਪਤਾ ਹੈ ਮੇਰੀ ਸੀਜ਼ਨ ਦਾ ਵੱਧ ਤੋਂ ਵੱਧ 50,000 ਰੁਪਇਆ ਕਮਾ ਲਊਂਗੇ, 40-50 ਹਜ਼ਾਰ ਰੁਪਇਆ ਲੈ ਲੂੰਗਾ ਮਸ਼ੀਨ ਦਾ। ਹੁਣ ਜੇ ਮੈਂ ਕਹਾਂ ਵੀ ਮੈਂ ਮਸ਼ੀਨ ਲੈ ਲਵਾਂ, 2.5-3 ਲੱਖ ਰੁਪਇਆ ਕਿਸ਼ਤ ਕਿੱਥੇ ਤੇ ਭਰ ਦੂੰਗਾ ਮੈਂ, 2.5-3 ਲੱਖ ਰੁਪਇਆ?
ਮੁਸ਼ਕਲ ਹੈ।
ਹੋ, 2.5-3 ਲੱਖ ਰੁਪਇਆ ਕਿਸ਼ਤ ਕਿੱਥੇ ਤੇ ਭਰ ਦੂੰਗਾ ਮੈਂ?
ਮੁਸ਼ਕਲ ਆ ਜੀ।
ਫੇਰ
ਕੰਮ ਵਗੈਰਾ ਭਰ ਹੋਣੀ ਆ।
ਹੈਂ?
ਜੇ ਕੰਮ ਮਸ਼ੀਨ ਚੱਲੂ ਤਾਂ ਕਿਸ਼ਤ ਭਰ ਹੋਣੀ ਆ।
ਨਹੀਂ, ਜੋ ਮੇਰੀ ਬਜਟ ਹੈ ਮੇਰਾ 50,000 ਦਾ, ਹੁਣ ਉਹ ਵਿਚਾਰਾ ਰੋਂਦਾ ਹੈ, ਕਹਿੰਦਾ ਮੇਰੇ ਕੋਲ ਪੁਰਾਣੀ ਮਸ਼ੀਨ ਤੀ, ਵਧੀਆ ਕੰਮ ਕਰਦੀ ਤੀ, ਮੈਨੂੰ ਕੋਈ ਟੈਨਸ਼ਨ ਨਹੀਂ ਤੀ, ਮੈਨੂੰ ਕਿਸ਼ਤ ਨਹੀਂ ਤੀ। ਹੁਣ ਉਹ ਵਿਚਾਰੇ ਨੂੰ ਕਿਸ਼ਤ ਅੜੀ ਖੜੀ ਆ ਮੂਹਰੇ। ਬਾਈ ਕਣਕ ਦਾ ਸੀਜ਼ਨ ਮੁੱਕਦੀ ਯਾਰ, ਬੈਂਕ ਨੇ ਤਾਂ ਕਿਸ਼ਤ ਉਹਨਾਂ ਜਿਹੜੀ ਡੇਟ ਲਿਖਤੀ ਉਹ ਤਾਂ ਭਰਨੀ ਪੈਣੀ।
ਉਹ ਤਾਂ ਲੈਣੀ ਪੈਣੀ ਹੈ ਜੀ।
ਨਹੀਂ ਭਰਾਂਗੇ ਤਾਂ ਡਿਫਾਲਟਰ ਆ, 36 ਜਗ੍ਹਾ ਸਾਈਨ ਕਰਾਉਂਦੇ ਆ ਅਗਲੇ।
ਕਰਾਉਂਦੇ ਜੀ।
ਹੋ।
ਕਰਾਉਂਦੇ ਆ।
ਇਹ ਚੀਜ਼ ਆ ਵੀ ਹੁਣ ਕੋਈ ਵੀ ਚੀਜ਼ ਆ ਨਾ, ਜੇ ਭਰੋਸੇ ਤੇ ਕੋਈ ਦਿੰਦਾ ਬਾਈ, ਭਰੋਸਾ ਕਰਕੇ ਦਿੰਦਾ। ਐਂ ਤਾਂ ਹੈ ਨਹੀਂ ਕੋਈ ਬਿਨਾਂ ਸਾਈਕਲ ਨਹੀਂ ਕੋਈ ਦਿੰਦਾ ਹੈਗਾ ਅੱਜ ਦੇ ਟਾਈਮ 'ਚ। ਅਗਲੇ ਸਾਈਕਲ ਮੰਗ ਲਾ ਕਰਾਂ, ਨਹੀਂ ਬਾਈ ਸਾਡਾ ਤਾਂ ਲੈ ਕੇ ਜਾਣਾ। ਇੱਕ ਨਹੀਂ, ਪਰ ਜਿੰਨੀਆਂ ਵੀ ਲਾਵਾਂਗੇ ਨਾ ਵੀਰੇ ਮਸ਼ੀਨਾਂ, ਸਭ ਬਾਹਰ ਆਉਣਗੀਆਂ। ਏਸੀ ਵਾਲੀ ਵੀ ਆ ਰਹੀ ਆ, ਖੜ੍ਹ ਜਾਓ ਹਜੇ 5-7 ਦਿਨ ਤੱਕ, ਉਹ ਵੀ ਤੁਹਾਨੂੰ ਦਿਖਾ ਦੂੰਗਾ, ਮੈਂ ਹੀ ਲੈ ਕੇ ਆਉਂਗਾ ਜਾ ਕੇ, ਉਹ ਵੀ ਆ ਜਾਊਗੀ। ਜੇ ਭਰੋਸਾ ਬਾਈ ਤਾਂ ਹੀ ਆ, 40 ਲੱਖ ਰੁਪਏ ਦੀ ਮਸ਼ੀਨ ਆ ਉਹ, ਕਿਹੜਾ ਕਹਿੰਦਾ ਲੈ ਜਾ, ਮੈਂ ਅਜੇ ਰੋਕਦਾ ਵੀ ਨਹੀਂ ਬਾਈ, ਕੋਈ ਨਹੀਂ, ਨਵੀਂ ਮਸ਼ੀਨ ਆ ਨਾ, ਕਿਤੋਂ ਸੀਜ਼ਨ ਪੰਜਾਬ ਲਾ ਲਈ, ਉਹਦੇ ਬਾਹਰ ਬਾਹਰ ਨੂੰ ਕੱਢਾਂ ਉਹਨੇ, ਨਹੀਂ ਤੂੰ ਲੈ ਜਾ ਕਹਿੰਦੇ, ਚਲਾ ਇਹਨੂੰ ਵੀ, ਘਰਾਂ ਕਾਹਤੇ ਖੜਾਉਣੀ ਆ ਇਹ।
ਚਲਾਏਂਗੇ ਜੀ ਉਹ ਵੀ।
ਹਾਂ, ਆਊਗੀ ਚਲਾਵਾਂਗੇ, ਹੋਰ ਕਿਤੇ ਘਰੇ ਥੋੜੀ ਖੜਾਉਣੀ ਆ। ਆਹ ਗੱਲ ਆ ਵੀਰੇ, ਖੇਤ ਵੱਢਿਆ, ਪੈਸੇ ਨਾਲ ਦੀ ਨਾਲ ਕੈਸ਼। ਹੈ ਕਿ ਨਹੀਂ?
ਹਾਂ ਜੀ ਹਾਂ, ਗੈਲ ਦੀ ਗੈਲ ਆਹ ਫਾਇਦਾ ਹੋ ਰਿਹਾ, ਬਹੁਤ
ਫਾਇਦਾ ਹੋਵੇ। ਨਹੀਂ, ਐਮਪੀ ਚ ਆਇਆ ਕਈ ਵਾਰੀ ਬੰਦੇ ਦੇ ਮਗਰ ਕਈ ਗੇੜੇ ਆਪਾਂ ਜਾਂਦੇ ਹੀ ਸੀ ਅੱਗੇ।
ਹਾਂ ਜੀ।
ਉਧਰ ਜਾਣਾ ਹੁੰਦਾ ਤਾਂ ਉਧਰ ਭਾਵੇਂ ਪੈਸੇ ਇਕੱਠੇ ਕਰਦੇ ਫਿਰੀ ਚਲੋ, ਕਈ ਵਾਰ ਮਿਲਦੇ ਹੀ ਸੀਗੇ, 2-4 ਵਿੱਘਿਆਂ ਵਾਲਾ ਤਾਂ ਲੱਭਦਾ ਹੀ ਨਾ ਹੁੰਦਾ।
ਚੱਲਦੀ ਹੈ ਜੀ ਮਸ਼ੀਨ।
ਲਓ ਜੀ ਬਾਈ, ਇਹ ਵੀ ਪਲਾਟ ਵੱਢ ਕੇ ਨਾ ਕਟਰ ਤਾਰ ਲਿਆ। ਅੱਜ ਮੀਂਹ ਤਾਂ ਪੰਜਾਬ ਦੇ ਵਿੱਚ ਪਿਆ, ਕੰਮ ਗੁਜਰਾਤ ਦੇ ਵਿੱਚ ਠੰਡਾ ਪੈ ਗਿਆ।
ਹਨਾ, ਸਵੇਰੇ ਵੀ ਆਪਾਂ ਬੜੀ ਮੁਸ਼ਕਲ ਗੱਲ ਹੈ, ਚਲੋ ਕਹਿ ਲਈਏ ਵੀ ਸਵੇਰੇ ਵੀ ਅੱਜ ਮੀਂਹ ਮੰਗਣਾ ਓਸ ਆ ਜਿਹੜੀ ਰਾਤ ਕਣੀਆਂ ਵੀ ਪੈ ਗਈਆਂ। ਉਹਦੇ ਬਾਅਦ ਆਹ ਪਲਾਟ ਵੱਢਣਾ ਤਾਂ ਇਹ ਹਜੇ ਸੇਠ ਜਿਹੜਾ ਮਾਲਕ ਹੈ ਇਹਦਾ ਨਾ, ਇਹ ਪਹੁੰਚਿਆ ਨਹੀਂ ਹੈਗਾ, ਬਾਜ਼ਾਰ 'ਚ ਰਹਿੰਦਾ। ਆ ਦੋਨੋਂ ਪਲਾਟ ਵੱਢਣੇ ਤੇ ਇਹ ਕਹਿੰਦੇ ਵੀ 4 ਵਜੇ ਆਊਗਾ। ਮੈਂ ਕਿਹਾ ਚਲੋ ਕੋਈ ਨਹੀਂ, 4 ਵਜੇ ਵੱਢ ਜਾਂਗੇ। ਬਾਕੀ ਹੁਣ ਏਜੰਟ ਨੂੰ ਫੋਨ ਲਾਇਆ ਤਾਂ ਮਸ਼ੀਨ ਅੱਡੇ ਤੇ ਲਿਆਓ ਵੀ ਕੰਮ ਅਜੇ ਹੈ ਨਹੀਂ। ਇੱਕ ਵਾਰ ਕੰਮ ਠੰਡਾ ਜਿਹਾ ਪੈਣਾ ਬਾਈ। ਆ ਦੇਖੋ ਅਜੇ ਕਣਕਾਂ ਨਾ ਜਿਹੜੀਆਂ ਹਰੀਆਂ ਆ, ਜਿਵੇਂ ਸੁੱਕੀ ਸੁੱਕੀ ਨਾਲ ਦੀ ਨਾਲ ਵੱਢੀ ਜਾਂਦੀ ਆ। ਬਾਕੀ ਹੁਣ ਆਪਾਂ ਚੱਲੀਏ ਅੱਡੇ ਤੇ, ਮਸ਼ੀਨ ਵੀ ਕਟਰ ਲਾ ਲਿਆ, ਪਾ ਲਿਆ ਪਿੱਛੇ ਟਰਾਲਾ, ਪਾਉਣ ਤੋਂ ਬਾਅਦ ਜਾ ਕੇ ਅੱਡੇ ਤੇ ਰੋਟੀ ਬਣਾਈਏ। ਰੋਟੀ ਦਾ ਵੀ ਟਾਈਮ ਟੇਬਲ ਹੈ ਬਾਈ ਹਿੱਲਿਆ ਪਿਆ ਤਾਂ ਹੁਣ ਤਾਂ 5-6 ਦਿਨ ਹੋ ਗਏ। ਜਿਹੜੀ ਸਵੇਰ ਵਾਲੀ ਉਹ ਦੁਪਹਿਰ ਨੂੰ ਖਾਈਦੀ ਆ, ਦੁਪਹਿਰ ਵਾਲੀ ਰਾਤ ਨੂੰ ਖਾਈਦੀ ਆ। ਵੀ ਹੁਣ ਚਲੋ ਜਾ ਕੇ ਆਪਣਾ ਸਮਾਨ ਸਮੂਨ, ਮਟਰਾਂ ਦੀ ਸਬਜ਼ੀ ਬਣਾਉਣੀ ਤੀ, ਮੈਂ ਕਿਹਾ ਚੱਲ ਜਾ ਕੇ ਬਣਾਉਣਾ। ਭਜਨ ਕਹਿੰਦਾ ਨਹੀਂ ਬਈ ਆਹੀ ਖੇਤ ਆ ਵੀ ਆਪਾਂ ਜਾ ਕੇ ਚੱਲ ਮੈਂ ਬਣਾ ਲੂੰਗਾ। ਮੈਂ ਕਿਹਾ ਚਲੋ ਚਲੋ ਚੱਲਦੇ ਆਂ ਜੀ ਫਿਰ ਅੱਡੇ ਤੇ, ਮਿਲਦੇ ਆਂ ਫਿਰ ਅੱਡੇ ਤੇ ਚੱਲ ਕੇ ਹੁਣ।